ਹਜ਼ੂਰੀ ਅੰਦਰ ਸਜ ਬੈਠੇ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਜਿੰਨੀਆਂ ਵੀ ਨਾਨਕ ਨਾਮ ਲੇਵਾ ਸੰਗਤਾਂ ਨੇ ਥਾਂ ਥਾਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਜਿਨ੍ਹਾਂ ਦਾ ਨਾਮ ਗੁਰੂ ਕੇ ਸਿੱਖ ਬੜੇ ਨਾਵਾਂ ਦੇ ਨਾਲ ਪਿਆਰ ਨਾਲ ਲੈਂਦੇ ਨੇ। ਕੋਈ ਮਹਾਰਾਜ ਨੂੰ ਬਾਜਾਂ ਵਾਲਾ ਕਹਿੰਦਾ, ਕੋਈ ਕਲਗੀਧਰ ਕਹਿੰਦਾ ਹੈ, ਕੋਈ ਮਹਾਰਾਜ ਨੂੰ ਪਿੱਤਰਾਂ ਦਾ ਦਾਨੀ ਕਹਿੰਦਾ, ਕੋਈ ਸਰਬੰਸ ਦਾਨੀ ਕਹਿੰਦਾ। ਧੰਨ ਧੰਨ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜਾਦਿਆਂ ਦੇ ਸ਼ਹੀਦੀ ਦਿਹਾੜਾ ਅਤੇ ਅਤੀ ਸਤਿਕਾਰਯੋਗ ਮਾਤਾ ਜੀ ਮਾਤਾ ਗੁਜਰ ਕੌਰ ਦਾ ਸ਼ਹੀਦੀ ਦਿਹਾੜਾ ਅਤੇ ਬੇਅੰਤ ਗੁਰੂ ਕੇ ਸਿੰਘਾਂ ਦਾ ਸ਼ਹੀਦੀ ਦਿਹਾੜਾ ਜਿੰਨੀਆਂ ਵੀ ਨਾਨਕ ਨਾਮ ਲੇਵਾ ਸੰਗਤਾਂ ਨੇ ਬੜੇ ਪਿਆਰ ਨਾਲ ਮਨਾ ਰਹੀਆਂ ਨੇ। ਆਪ ਸੰਗਤਾਂ ਵੀ ਬੜੇ ਪਿਆਰ ਨਾਲ ਮਹਾਰਾਜ ਦੀ ਗੋਦ ਅੰਦਰ ਬੈਠ ਕਰਕੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੇ ਹੋ। ਆਓ ਜਥੇ ਦੀ ਹਾਜ਼ਰੀ ਲਵਾਉਣ ਵਾਸਤੇ ਸਾਰੀਆਂ ਸੰਗਤਾਂ ਪਿਆਰ ਦਾ ਸਬੂਤ ਦਿਓ। ਇੱਕ ਵਾਰ ਮਹਾਰਾਜ ਦੀ ਬੁਲਾਈ ਹੋਈ ਫਤਿਹ ਸਾਂਝ ਪਾਈਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਜਿਹੜੇ ਪਰਉਪਕਾਰ ਮਹਾਰਾਜ ਨੇ ਸਾਡੇ ਉੱਤੇ ਕੀਤੇ ਨੇ, ਉਹਨਾਂ ਨੂੰ ਅਸੀਂ ਗਿਣ ਨਹੀਂ ਸਕਦੇ। ਐਸਾ ਦਾਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਹੈ, ਕਿਉਂਕਿ ਦੁਨੀਆ ਦੇ ਅੰਦਰ ਬੜੇ ਪੈਗੰਬਰ ਹੋਏ ਨੇ, ਸਾਰੇ ਸਤਿਕਾਰਯੋਗ ਨੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੈਗੰਬਰ ਇਹੋ ਜਿਹਾ ਕੋਈ ਹੋਇਆ ਨਹੀਂ ਤੇ ਨਾ ਹੋ ਸਕਦਾ ਹੈ। ਆਓ ਆਪਾਂ ਜਿੱਥੇ ਗੁਰੂ ਕੀ ਬਾਣੀ ਕੀਰਤਨ ਦੇ ਰਾਹੀਂ ਸਰਵਣ ਕਰਨੀ ਹੈ, ਉੱਥੇ ਨਾਲ ਨਾਲ ਆਪਣੀ ਸੁਰਤ ਨੂੰ ਉਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾਲ ਨਾਲ ਖੜਨਾ ਹੈ। ਨਾਲ ਨਾਲ ਉੱਥੋਂ ਚੱਲਦਿਆਂ ਹੋਇਆਂ ਸਰਸਾ ਨਦੀ ਨੂੰ ਪਾਰ ਕਰਨਾ ਤੇ ਨਾਲ ਨਾਲ ਆਪਾਂ ਆਪਣੀ ਸੁਰਤ ਦੇ ਰਾਹੀਂ ਉਹ ਸੀਨ ਆਪਾਂ ਚੇਤੇ ਕਰਦੇ ਜਾਵਾਂਗੇ ਤੇ ਗੁਰੂ ਕੀ ਬਾਣੀ ਦਾ ਆਪਾਂ ਨਾਲ ਕੀਰਤਨ ਸਰਵਣ ਕਰਨਾ ਹੈ। ਸਾਧ ਸੰਗਤ ਜੀ, ਇਹਨਾਂ ਦਿਨਾਂ ਦੇ ਵਿੱਚ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਿਆ ਹੈ। ਜਿਸ ਵੇਲੇ ਮਹਾਰਾਜ ਨੇ ਤਿਆਰੀ ਕੀਤੀ ਹੈ, ਉੱਥੋਂ ਚਾਲੇ ਪਾਉਣ ਵਾਸਤੇ ਸਭ ਤੋਂ ਪਹਿਲਾਂ ਮਹਾਰਾਜ ਸਾਰਾ ਪਰਿਵਾਰ ਲੈ ਕਰਕੇ, ਸਾਰੇ ਸਿੰਘਾਂ ਨੂੰ ਨਾਲ ਲੈ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਿੱਥੇ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦਾ ਸੰਸਕਾਰ ਹੋਇਆ ਸੀ ਨਾ, ਉਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚੇ ਨੇ। ਉੱਥੇ ਜਾ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਤੇ ਭਾਈ ਗੁਰਬਖਸ਼ ਸਿੰਘ ਨੂੰ ਉਸ ਸਥਾਨ ਦੀ ਸੇਵਾ ਸੰਭਾਲ ਵਾਸਤੇ ਮਹਾਰਾਜ ਨੇ ਛੱਡਿਆ ਹੈ। ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਵੇਂ ਵਿਉਂਤਬੰਦੀ ਕੀਤੀ ਹੈ ਇਸ ਵਹੀਰ ਨੂੰ ਚਲਾਉਣ ਵਾਸਤੇ, ਕਿਉਂਕਿ ਜੇ ਇਤਿਹਾਸ ਨੂੰ ਆਪਾਂ ਸਾਰਾ ਦੇਖਾਂਗੇ, ਲੰਮਾ ਸਮਾਂ ਚਾਹੀਦਾ ਹੈ, ਇਤਿਹਾਸ ਬਹੁਤ ਹੀ ਡੂੰਘਾ ਹੈ ਮਹਾਰਾਜ ਦਾ। ਪਰ ਮਹਾਰਾਜ ਵਰਗਾ ਕੋਈ, ਜਦੋਂ ਇਤਿਹਾਸ ਪੜ੍ਹੀਦਾ ਸੁਣੀਦਾ ਹੈ, ਮਹਾਰਾਜ ਵਰਗਾ ਕੋਈ ਜਰਨੈਲ ਵੀ ਨਹੀਂ ਹੋਇਆ। ਕਿਸੇ ਕਵੀ ਨੇ ਇਹ ਤਿੰਨ ਗੱਲਾਂ ਦੱਸੀਆਂ ਨੇ, ਕਹਿੰਦੇ ਨੇ ਕਿ ਜਨਨੀ ਜਨੈ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਾਹਿ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨਾ, ਉਹਨਾਂ ਵਿੱਚ ਇਹ ਤਿੰਨ ਗੁਣ ਨੇ। ਦੁਨੀਆ ਦੇ ਅੰਦਰ ਜਿਨ੍ਹਾਂ ਨੇ ਭਗਤੀ ਕੀਤੀ, ਉਹਨਾਂ ਨੇ ਸੂਰਮਤਾਈ ਨਹੀਂ ਕੀਤੀ। ਜਿਨ੍ਹਾਂ ਨੇ ਸੂਰਮਤਾਈ ਕੀਤੀ, ਉਹਨਾਂ ਨੇ ਦਾਨ ਨਹੀਂ ਕੀਤਾ। ਪਰ ਜਿਹੜੇ ਕਵੀ ਨੇ ਤਿੰਨ ਲਾਈਨਾਂ ਲਿਖੀਆਂ ਨੇ ਨਾ, ਤਿੰਨ ਗੱਲਾਂ ਲਿਖੀਆਂ ਨੇ, ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਸ ਪੱਖ ਤੋਂ ਵੀ ਅਸੀਂ ਵੇਖਾਂਗੇ, ਮਹਾਰਾਜ ਵਰਗਾ ਕੋਈ ਸੂਰਮਾ ਵੀ ਨਹੀਂ ਹੋਇਆ ਤੇ ਮਹਾਰਾਜ ਵਰਗਾ ਕੋਈ ਭਗਤ ਵੀ ਨਹੀਂ ਹੋਇਆ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਦਾਨੀ ਵੀ ਨਹੀਂ ਜੇ ਹੋਇਆ। ਇਹ ਆਪਾਂ ਨਾਲ ਨਾਲ ਵਿਚਾਰਾਂ ਕਰਦੇ ਜਾਵਾਂਗੇ। ਆਓ, ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕਰਕੇ ਮਹਾਰਾਜ ਬੜੀ ਵਿਉਂਤਬੰਦੀ ਦੇ ਨਾਲ ਚਾਰ ਸਾਹਿਬਜ਼ਾਦਿਆਂ ਨੂੰ ਨਾਲ ਲੈ ਕਰਕੇ ਭਾਈ ਉਦੇ ਸਿੰਘ ਦੀ ਡਿਊਟੀ ਲਾਈ ਹੈ, ਭਾਈ ਜੀਵਨ ਸਿੰਘ ਦੀ ਡਿਊਟੀ ਲਾਈ ਹੈ, ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੀ ਡਿਊਟੀ ਲਾਈ ਹੈ, ਵੱਖੋ ਵੱਖਰੀਆਂ ਡਿਊਟੀਆਂ, ਭਾਈ ਬਚਿੱਤਰ ਸਿੰਘ ਦੀ ਡਿਊਟੀ ਲਾਈ ਹੈ। ਕਿਸੇ ਸਿੱਖ ਨੂੰ ਮਹਾਰਾਜ ਨੇ ਅੱਗੇ ਲਾ ਦਿੱਤਾ, ਕਿਸੇ ਦੂਜੀ ਡਿਊਟੀ ਪਿੱਛੇ ਲਾ ਦਿੱਤੀ, ਕਿਸੇ ਦੀ ਇੱਕ ਸਾਈਡ ਤੇ ਡਿਊਟੀ ਲਾਈ ਗੁਰੂ ਕੇ ਸਿੱਖਾਂ ਦੀ, ਤੇ ਮਹਾਰਾਜ ਸਰਸਾ ਨਦੀ ਨੂੰ ਪਾਰ ਕੀਤਾ। ਸਰਸਾ ਨਦੀ ਤੇ ਜਾ ਕਰਕੇ ਮਹਾਰਾਜ ਦਾ ਜੋ ਪਰਿਵਾਰ ਵਿਛੋੜਾ ਪਿਆ ਹੈ, ਇਹ ਆਪ ਸਾਰੀਆਂ ਸੰਗਤਾਂ ਜਾਣਦੇ ਹੋ ਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦੇ ਛੋਟੇ ਤੇ ਮਾਤਾ ਗੁਜਰ ਕੌਰ ਜੀ, ਉਹ ਇੱਕ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਜਾ ਕਰਕੇ, ਆਹ ਜਿਹੜੇ ਦਿਨ ਚੱਲ ਰਹੇ ਨੇ ਨਾ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਦਿਨ ਬਤੀਤ ਕੀਤੇ। ਤਾਂ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਨੂੰ ਵਧੇ ਨੇ। ਮਹਾਰਾਜ ਰੋਪੜ ਤੋਂ ਹੁੰਦੇ ਹੋਏ ਭਾਈ ਬਚਿੱਤਰ ਸਿੰਘ ਨੂੰ ਬਹੁਤ ਸਾਰੀਆਂ ਜਿਸ ਵੇਲੇ ਸਰੀਰ ਤੇ ਫੱਟ ਲੱਗ ਚੁੱਕੇ ਨੇ, ਭਾਈ ਬਚਿੱਤਰ ਸਿੰਘ ਮਹਾਰਾਜ ਨੂੰ ਰੋਪੜ ਦੇ ਵਿੱਚ ਉਸ ਕੋਟਲੇ ਨਿਹੰਗ ਸਿੰਘ ਦੇ ਘਰ ਵਿੱਚ ਹੀ ਮਹਾਰਾਜ ਨੇ ਬਿਰਾਜਮਾਨ ਕੀਤਾ। ਤੇ ਕਲਗੀਧਰ ਆਪ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚ ਮਹਾਰਾਜ ਪਹੁੰਚ ਜਾਂਦੇ ਨੇ। ਚਮਕੌਰ ਦੀ ਗੜ੍ਹੀ ਵਿੱਚ ਜਾ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜਿਸ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸਾਧ ਸੰਗਤ ਜੰਗ ਲੜਦੇ ਨੇ। ਅੱਜ ਅਸੀਂ ਆਪਣੇ ਪੁੱਤਰਾਂ ਨੂੰ ਪੜ੍ਹਾਉਂਦੇ ਹਾਂ, ਵੱਡੇ ਕਰਦੇ ਹਾਂ, ਪਾਲਦੇ ਹਾਂ ਤੇ ਉਡੀਕਦੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਕੋਈ ਦੁਨੀਆ ਦੇ ਵਿੱਚ ਵੱਡੀ ਮਾਰ ਮਾਰ ਕੇ ਕੋਈ ਡਿਗਰੀ ਲੈ ਕਰਕੇ ਆਵੇਗਾ। ਉਸ ਵੇਲੇ ਪਿਤਾ ਖੁਸ਼ੀ ਮਨਾਉਂਦਾ ਹੈ। ਪਰ ਕਲਗੀਧਰ ਨੇ ਸਾਧ ਸੰਗਤ ਜੀ ਜਿਵੇਂ ਉਸ ਚਮਕੌਰ ਗੜ੍ਹੀ ਦੇ ਵਿੱਚ ਖੁਸ਼ੀਆਂ ਮਨਾਈਆਂ, ਜਿਵੇਂ ਆਪਣੇ ਸਾਹਿਬਜ਼ਾਦੇ ਵੱਡੇ ਨੂੰ ਪਹਿਲਾਂ ਮਹਾਰਾਜ ਨੇ ਪੰਜ ਪੰਜ ਸਿੱਖਾਂ ਦੇ ਜਿਹੜੇ ਸੀ ਉਹ ਜਥੇ ਤੋਰੇ ਨੇ ਇਸ ਚਮਕੌਰ ਦੀ ਗੜ੍ਹੀ ਵਿੱਚ। ਬਾਅਦ ਵਿੱਚ ਬਾਬਾ ਅਜੀਤ ਸਿੰਘ ਨੂੰ ਮਹਾਰਾਜ ਨੇ ਥਾਪੜਾ ਦੇ ਕਰਕੇ ਉਸ ਜੰਗ ਵਿੱਚ ਤੋਰਿਆ। ਮਹਾਰਾਜ ਨੇ ਐਸਾ ਬਚਨ ਕੀਤਾ ਕਿ ਅਜੀਤ ਸਿੰਘ, ਜਿਸ ਵੇਲੇ ਤੇਰੇ ਤੇ ਅਖੀਰਲਾ ਫੱਟ ਲੱਗੇਗਾ, ਉਸ ਵੇਲੇ ਮੇਰੇ ਵੱਲ ਨੂੰ ਮੁਖ ਕਰਨਾ ਹੈ। ਮੈਂ ਜੈਕਾਰੇ ਛੱਡ ਕਰਕੇ ਤੈਨੂੰ ਫੱਟ ਖਾਂਦੇ ਹੋਏ ਨੂੰ ਸੱਚਖੰਡ ਨੂੰ ਜਾਂਦਾ ਹੋਇਆ ਵੇਖ ਕਰਕੇ ਮੈਂ ਖੁਸ਼ੀਆਂ ਮਨਾਵਾਂਗਾ। ਆਓ ਸਾਧ ਸੰਗਤ ਜੀ, ਨਾਲ ਨਾਲ ਆਪਾਂ ਵਿਚਾਰਾਂ ਕਰਦੇ ਜਾਵਾਂਗੇ, ਨਾਲ ਨਾਲ ਆਪਾਂ ਗੁਰੂ ਕੀ ਬਾਣੀ ਕੀਰਤਨ ਦੇ ਰਾਹੀਂ ਸਰਵਣ ਕਰਦੇ ਜਾਵਾਂਗੇ। ਆਓ, ਜੋ ਮੈਦਾਨੇ ਜੰਗ ਵਿੱਚ ਮਹਾਰਾਜ ਨੇ ਗੁਰੂ ਕੇ ਸਿੱਖਾਂ ਨੇ ਆਪਣੇ ਜੌਹਰ ਵਿਖਾਏ ਨੇ, ਬੜੇ ਪਿਆਰ ਨਾਲ ਗੁਰੂ ਕੀ ਬਾਣੀ ਆਪਾਂ ਕੀਰਤਨ ਦੇ ਰਾਹੀਂ ਸਰਵਣ ਕਰੀਏ ਜੀ।
ਨਾ ਮੋਹ ਮਰੈ, ਨਾ ਠਾਗੇ ਜਾਹੇ। ਨਾ ਮੋਹ ਮਰੈ, ਨਾ ਠਾਗੇ ਜਾਹੇ, ਰਾਮ ਵਸੈ ਮਨ ਮਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਰਾਮ ਵਸੈ ਮਨ ਮਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਰਾਮ ਵਸੈ ਮਨ ਮਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਨਾ ਮੋਹ ਮਰੈ, ਨਾ ਠਾਗੇ ਜਾਹੇ, ਨਾ ਮੋਹ ਮਰੈ, ਨਾ ਠਾਗੇ ਜਾਹੇ, ਰਾਮ ਵਸੈ ਮਨ ਮਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਰਾਮ ਵਸੈ ਮਨ ਮਾਹੇ, ਜਿਨ ਕੈ ਰਾਮ ਵਸੈ ਮਨ ਮਾਹੇ।